ਦੁੱਗਲ ਗੋਤ ਨਾਲ ਸੰਬੰਧਿਤ ਜਠੇਰਿਆਂ ਦਾ ਮੇਲਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਸਬਾ ਔੜ ਵਿਖੇ ਮਨਾਇਆ ਗਿਆ। ਇਸ ਮੌਕੇ ਤੇ ਅਤੁੱਟ ਲੰਗਰ ਵਰਤਾਇਆ ਗਿਆ, ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ। ਤੁਸੀਂ ਦੇਖ ਰਹੇ ਹੋ ਜਸਵਿੰਦਰ ਜੱਸੀ ਰਾਹੋਂ ਤੋਂ ਪੱਤਰਕਾਰ ਦੀ ਇਹ ਵਿਸ਼ੇਸ਼ ਰਿਪੋਰਟ। ਇਸ ਮੌਕੇ ਦੇ ਉੱਪਰ ਸਟੇਜ ਪ੍ਰੋਗਰਾਮ ਵੀ ਕੀਤਾ ਗਿਆ। Nawanshahr Doaba YouTube channel ਨੂੰ ਸਬਸਕ੍ਰਾਈਬ ਕਰੋ ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ, ਹਰ ਗਤੀਵਿਧੀ ਤੁਹਾਡੇ ਤੱਕ ਪਹੁੰਚਦੀ ਰਹੇ। ਇਹ ਮੇਲਾ ਹਰ ਸਾਲ ਜਿਹੜਾ ਦੁੱਗਲ ਗੋਤ ਜਠੇਰਿਆਂ ਦਾ ਕਸਬਾ ਔੜ ਵਿਖੇ ਜਿਹੜਾ ਆ ਇਹ ਮਨਾਇਆ ਜਾਂਦਾ ਹੈ। ਇਸ ਮੌਕੇ ਦੇ ਉੱਪਰ ਦੂਰੋਂ ਦੂਰੋਂ ਸ਼ਰਧਾਲੂ ਸੰਗਤਾਂ ਜਿਹੜੀਆਂ ਆ ਉਹ ਮੱਥਾ ਟੇਕਣ ਆਉਂਦੀਆਂ ਨੇ। ਜਿਨ੍ਹਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ, ਉਹ ਇੱਥੇ ਆ ਕੇ ਜੋ ਵੀ ਉਹਨਾਂ ਨੇ ਸੁੱਖਣਾ ਸੁੱਖੀ ਹੋਈ ਹੁੰਦੀ ਹੈ, ਉਹ ਆ ਕੇ ਆਪਣੇ ਵੱਲੋਂ ਜੋ ਵੀ ਸੁੱਖਣਾ ਸੁੱਖੀ ਹੈ ਉਹ ਚੜ੍ਹਾਉਂਦੀਆਂ ਨੇ। ਤੁਸੀਂ ਦੇਖ ਰਹੇ ਹੋ Nawanshahr Doaba YouTube channel ਤੇ ਜਸਵਿੰਦਰ ਜੱਸੀ ਰਾਹੋਂ ਤੋਂ ਇਹ ਵਿਸ਼ੇਸ਼ ਰਿਪੋਰਟ।
ਸੋ ਅੱਜ ਮਹੱਲਾ ਦੀਵਾਨਿਆਂ ਦੇ ਵਿੱਚ ਅ, ਗੁਰਦੁਆਰਾ ਸੋਹੰਗ ਸਾਹਿਬ ਮਹੱਲਾ ਦੀਵਾਨਿਆਂ ਰਾਹੋਂ ਨੇੜੇ ਪੰਜਾਬ ਬੁੱਕ ਡਿਪੂ ਦੇ ਨੌਜਵਾਨਾਂ ਦੇ ਵੱਲੋਂ ਠੰਡੇ ਮਿੱਠੇ ਜਲ ਦੀ ਜਿਹੜੀ ਛਬੀਲ ਲਗਾਈ ਗਈ ਆ ਔਰ ਅਸੀਂ ਇੱਥੇ ਦੇਖ ਰਹੇ ਹਾਂ ਕਿ ਬਹੁਤ ਸਾਰੇ ਆਉਂਦੇ ਜਾਂਦੇ ਜਿਹੜੇ ਰਾਹਗੀਰ ਆ, ਉਹ ਠੰਡੇ ਮਿੱਠੇ ਪਾਣੀ ਪਾਣੀ ਦੀ ਜਿਹੜੀ ਛਬੀਲ ਛਕ ਰਹੇ ਆ ਔਰ ਨੇੜੇ ਪੰਜਾਬ ਬੁੱਕ ਡਿਪੂ ਰਾਹੋਂ। ਸੋ ਇਹਨਾਂ ਨੌਜਵਾਨਾਂ ਨੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਕਿ ਜਿਹੜਾ ਆਉਂਦੇ ਜਾਂਦੇ ਰਾਹਗੀਰਾਂ ਨੂੰ ਠੰਡੇ ਮਿੱਠੇ ਜਲ ਦੀ ਛਬੀਲ ਛ- ਛਕਾਈ ਜਾਵੇ। ਸਵੇਰ ਤੋਂ ਅਸੀਂ ਦੇਖਦੇ ਹਾਂ ਕਿ ਨੌਜਵਾਨ ਸਵੇਰੇ ਨੌ ਵਜੇ ਦੇ ਲੱਗੇ ਹੋਏ ਆ ਇਸ ਜਗ੍ਹਾ ਦੇ ਉੱਤੇ ਔਰ ਜਿਹੜੀ ਸੇਵਾ ਕਰ ਰਹੇ ਆ ਵੱਧ ਚੜ੍ਹ ਕੇ। ਆਓ ਅਸੀਂ ਅ, ਇਸ ਛਬੀਲ ਦੇ ਬਾਰੇ ਜਾਣਾਂਗੇ। ਹਾਂਜੀ ਭਾਜੀ, ਤੁਸੀਂ ਕੁਝ ਕਹਿਣਾ ਚਾਹੋਗੇ ਸਵੇਰੇ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਛਬੀਲ ਗੁਰਦੁਆਰਾ ਸੋਇੰਗ ਸਾਹਿਬ ਮਹੱਲਾ ਦੀਵਾਨਿਆਂ ਦੀ ਸਮੂਹ ਕਮੇਟੀ ਅਤੇ ਸਮੂਹ ਮਹੱਲਾ ਦੀਵਾਨਿਆਂ ਦੇ ਜੋ ਵਾਸੀ ਹਨ, ਉਹਨਾਂ ਦੇ ਸਹਿਯੋਗ ਨਾਲ ਲਗਾਈ ਗਈ ਹੈ। ਇਹ ਸਵੇਰ ਨੌ ਵਜੇ ਤੋਂ ਆਰੰਭ ਹੋ ਕੇ ਤਕਰੀਬਨ ਸੱਤ ਅੱਠ ਵਜੇ ਤੱਕ ਚੱਲਦੀ ਹੈ ਹਰ ਸਾਲ ਦੀ ਤਰ੍ਹਾਂ। ਸੋ ਅੱਜ ਇੱਕ ਇਸ ਛਬੀਲ ਲਗਾਉਣ ਦਾ ਇਹ ਵੀ ਮੁੱਖ ਮੰਤਵ ਇਹ ਹੈ ਕਿ ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਹੈ, ਯਾਨੀ ਕਿ ਜੋਤੀ ਜੋਤ ਦਿਵਸ ਹੈ। ਇਸ ਦਾ ਇਸ ਦੇ ਸੰਬੰਧ ਵਿੱਚ ਸਮੂਹ ਮਹੱਲਾ ਨਿਵਾਸੀ ਸੰਗਤਾਂ ਨੇ ਮਿਲ ਕੇ ਸਹਿਯੋਗ ਕਰਕੇ ਇਹ ਛਬੀਲ ਦਾ ਲੰਗਰ ਲਗਾਇਆ ਹੈ ਔਰ ਆਪ ਜਿਸ ਤਰ੍ਹਾਂ ਆਪ ਦੇਖ ਸਕਦੇ ਹੋ ਕਿ ਸਾਰੇ ਹੀ ਮਹੱਲਾ ਨਿਵਾਸੀ ਸੇਵਾ ਕਰ ਰਹੇ ਹਨ। ਸੋ ਸਾਰਿਆਂ ਦਾ ਅਸੀਂ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਾਣਾ ਅਸੀਂ ਵੀ ਕੱਲ੍ਹ ਨੂੰ। ਹਾਂਜੀ।
Nawanshahr Doaba YouTube channel ਤੋਂ ਰਿਪੋਰਟ ਪੱਤਰਕਾਰ ਜਸਵਿੰਦਰ ਜੱਸੀ।
ਪੇਟ, ਪਿਸ਼ਾਬ, ਚਮੜੀ, ਲੀਵਰ, ਔਰਤ ਮਰਦ ਰੋਗਾਂ ਦੇ ਮਾਹਰ। ਸ਼ੂਗਰ ਰੋਗ ਤੋਂ ਪੱਕਾ ਛੁਟਕਾਰਾ। ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ, ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ। Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।